ਅਫਰਚੂਨੇਟ ਤੇ ਸ਼ਹਿਰ ਇੰਟੈਕਸੀਡੈਂਟ ਉਹ ਬਕਰਫੀ ਜਿੱਤੇ ਪੁਲਿਸ ਨੂੰ ਇਤਲਾ ਮਿਲੀ ਸੀ ਕਿ ਹਨਾ ਡਿਵੀਜ਼ਨ ਨੰਬਰ 5 ਦਾ ਜਿਹੜਾ ਇੱਕ ਦੇ ਵਿੱਚ ਇੱਕ ਜਿਹੜਾ ਵਿਅਕਤੀ ਹੈਗਾ ਉਹ ਉਹ ਸਟੈਪਿੰਗ ਕਰਕੇ ਉਹਦੇ ਹੀ ਹੱਤਿਆ ਦਾ ਉਪਰਦੇਸ਼ ਦਿੱਤੀ। ਸਦਮਾ ਲੱਗ ਗਿਆ ਸਾਰਾ ਸ਼ਹਿਰ ਦਾ ਇੱਕ ਤਾਂ ਉਹ ਤੁਹਾਨੂੰ ਜਿੰਨਾਂ ਕਿ ਸਾਰਿਆਂ ਨੂੰ ਪਤਾ ਹੈ ਸੰਡੇ ਇਵਨਿੰਗ ਇਵਨਿੰਗ ਜਿਹੜਾ ਇੱਕ ਬਹੁਤ ਹੀ unfortunate the shooting incident occurred. ਜਿੱਤੇ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ थाना ਡਿਵੀਜ਼ਨ ਨੰਬਰ 5 ਦਾ ਜਿਹੜਾ ਏਰੀਆ ਹੈ ਬਸਤੀ ਸ਼ੇਖ ਉੱਥੇ ਇੱਕ ਵਿਅਕਤੀ ਹੈਗਾ ਉਹ ਇੰਟਰਡ ਪਾਇਆ ਗਿਆ ਹੈਗਾ। ਉਹਦਾ ਨਾਮ ਅੰਕਿਤ ਜੰਮਾ ਸੀ। ਉਹ ਜਦੋਂ ਸਾਨੂੰ ਪੁਲਿਸ ਨੂੰ ਇਤਲਾਹ ਲਈ ਅਸੀਂ ਜੀ ਮੌਕੇ ਤੇ ਗਏ। ਮੌਕੇ ਤੇ ਬਾਅਦ ਚ ਪਤਾ ਚੱਲਿਆ ਕਿ ਜਿਹੜਾ ਅੰਕਿਤ ਜੰਮਾ ਜਿਹੜਾ ਨਾਮ ਦਾ ਇਹ ਬੁਖ ਹੈ। ਉਹਦੇ ਕਿ ਕਿਸੇ ਨੇ ਉਹਦੇ ਤੇ ਕਾਫੀ ਸਟੇਬਲ ਕੀਤੇ ਸੀ ਜਿਹਦੀ ਬਾਅਦ ਚ ਅਨਫਰਸਨਟਲੀ ਜਿਹੜੀ ਗਤੀਵਿਧੀ ਜਿਹਦੀ ਬਣਤੀ ਉਹ ਸ਼ਿਵਲ ਹਸਪਤਲ ਦੇ ਵਿੱਚ ਹੋ ਗਈ ਸੀ। ਇਸੇ ਦੇ ਕੇਸ ਦੇ ਵਿੱਚ ਮਾਨਯੋਗ ਕਮਿਸ਼ਨਰ ਪੁਲਿਸ ਜਿੰਦਨਦਰ ਜੀ ਦੇ ਨਿਰਦੇਸ਼ਾਂ ਅਹਿਤ ਇਮੀਡੀਏਟਲੀ ਜਿਹੜੀ ਹੈ ਕਿ ACP ਵੈਸਟ ਦੇ ਨਿਰਦੇਸ਼ ਅਹਿਤ ACP ਵੈਸਟ ਐਸਐਚਓ ਮੰਨ ਤੋਂ ਐਸਐਚਓ ਬਸਤੀ ਬਾਬਾ ਕੰਮੀ ਅਤੇ ਐਸਐਚਓ ਡਿਵੀਜ਼ਨ ਐਸਐਚਓ ਬਾਰਕੁਨ ਇਹਨਾਂ ਦੀ ਜਿਹੜੀ ਟੀਮ ਹੈ ਇਹਨਾਂ ਨੇ ਇਮੀਡੀਏਟਲੀ ਲਈ ਜੀ ਇੱਕ ਕਾਰਵਾਈ ਜਿਹੜੀ ਸ਼ੁਰੂ ਕਰ ਦਿੱਤੀ ਸੀ ਅਸੀਂ ਇਸ ਨੂੰ ਪ੍ਰੋਪਰਲੀ ਵੈਰੀਫਾਈ ਕੀਤਾ ਸਾਰੇ ਫੈਕਟਸ ਚੈੱਕ ਕੀਤੇ ਸਪੋਰਟ ਦਾ ਵੈਰੀਫਾਈ ਨਿਮਨ ਜਿਹੜਾ ਹੈਗਾ ਉਹ ਕੀਤਾ ਪੋਸਟ ਕਰਨ ਤੋਂ ਬਾਅਦ ਅਸੀਂ ਜਿਹੜਾ ਇੱਕ ਇੱਕ ਪੱਸ਼ੰਨ ਨੰਬਰ ਕਰਾਈਆ ਜਿਹੜੀ ਹੈ 302 348 506 324 148 149 8 ਲੋਕਾਂ ਦੇ ਖਿਲਾਫ ਅਜਿਹੀ ਦਰਜ ਜਿਹੜੀ ਹੈਗੀ ਉਹ ਕੀਤੀ ਸੀ ਆ ਇਹ ਸੀ ਜਿਹੜੀ ਇਨਵੈਸਟੀਗੇਸ਼ਨ ਹੈ ਇਸ ਅਸੀਂ ਜਿਹੜਾ ਹੈਗਾ ਬਾਕੀ ਜਿਹੜੇ ਵੀ ਫੈਕਟਸ ਹੈਗੇ ਉਹਨਾਂ ਨੂੰ ਚੈੱਕ ਕਰਨ ਤੋਂ ਬਾਅਦ ਅਸੀਂ ਲੱਖ ਵਕ ਥਾਂ ਤੇ ਡਾਟਾ ਇਕੱਠਾ ਕੀਆ ਹੈ ਇਹਦੇ ਚ ਜਿਹੜੇ ਮੇਨ ਅਕਿਊਜ਼ਡ 3 ਦੋ ਮੇਨ 3 ਮੇਨ ਚੁਣੇ ਜਾਂਦੇ ਜਿਹਨਾਂ ਜਿਹਨਾਂ ਤੋਂ ਦਸਕਾਨ ਸਿੰਘ ਮਨੀ ਬਲਜੀਤ ਅਲਿਆਸ ਸੋਨੂ ਅਤੇ ਕੁਲਵਿੰਦਰ ਕੋ ਜਿਹੜੀ ਸੋਨੂ ਦੀ ਮਦਰ ਹੈਗੀ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਅਰੈਸਟ ਕਰ ਲਿਆ ਹੈਗੇ ਇਹਨਾਂ ਤੋਂ ਜਿਹੜਾ ਹੈਗਾ ਇੱਕ ਮਾਦਕ ਦਾ ਨਿਵਰਤਨ ਹੈਗਾ ਜਿਹੜਾ ਉਹ ਵੀ ਰਿਕਵਰ ਕਰ ਲਿਆ ਹੈਗਾ ਜਿਹੜੇ ਬਾਕੀ ਬੰਦੇ ਹੈ ਉਹਨਾਂ ਦੇ ਲਈ ਅਸੀਂ ਛੇਤੀ ਤੋਂ ਛੇਤੀ ਉਹਨਾਂ ਤੇ ਜਿਹੜਾ ਹੈਗਾ ਉਹਨਾਂ ਨੂੰ ਵੀ ਅਸੀਂ ਨਰਮਤ ਕਰਨਾ ਹੈ ਸਿਰਫ਼ ਇਹ ਗੱਲ ਹੈ ਕਿ ਆ ਜਿਹੜਾ ਟੋਟਲ ਤੁਸੀਂ ਇਨਸੀਡੈਂਟ ਦੇਖੋਗੇ ਤਾਂ ਇਨਸੀਡੈਂਟ ਪਹਿਲਾਂ ਇਹਨਾਂ ਦੇ ਆਪਸੀ ਹੰਝ ਸੀ ਇੱਕ 2021 ਦੇ ਵਿੱਚ ਇੱਕ ਪਹਿਲਾਂ ਦਰਜ ਕੀਤੀ ਹੋਈ ਸੀਗੀ ਇਹ ਫਿਰ ਜਿਹੜਾ ਡਿਸੀਜ਼ ਹੈ ਉਹਦੇ ਖਿਲਾਫ ਜਿਹੜੇ ਪਿਆ ਉਹ ਦਮਕੋਚੀ ਗਈ ਤੇ ਇਸ ਕਰਕੇ ਉਹਨਾਂ ਲੋਕਾਂ ਦੇ ਵਿੱਚ ਇਹਨਾਂ ਦਾ ਜਿਹੜਾ ਹੈਗਾ ਆ ਆਪਸੀ ਜਿਹੜਾ ਹੈ ਇਸ਼ੂ ਉਹ ਚੱਲਦਾ ਸੀਗਾ ਇਸੇ ਕਰਕੇ ਇਹਨਾਂ ਦਾ ਜਿਹੜਾ ਆ ਜੋ ਆ ਮੋਡ ਹੈ ਆ ਇਸ ਇਨਸੀਡੈਂਟ ਨੂੰ ਜਿਹੜੀ ਉਹਨਾਂ ਮਦਰੂਆਂ ਕੀ ਰੋਲ ਦੇ ਵਿੱਚ ਮਦਰ ਦਾ ਕੀ ਰੋਲ ਹੈ ਲੈਟੇ ਜਿਹੜੀ ਕਮਾ ਦਾ ਸਪੌਟ ਤੇ ਮਦਰ ਦੀ ਇਨਵੋਲਵਮੈਂਟ ਕਿੰਨੀ ਹੈ ਇਸ ਤੋਂ ਇਲਾਵਾ ਜੇ ਵੀ ਹੈ ਕਿ ਸੋਨੂੰ ਸੋਨੂੰ ਨੂੰ ਪਨਾ ਜਨ ਦਾ ਜਨਾ ਇੰਜਾਮ ਮਹਿਤਾ ਉਹ ਵੀ ਉਹਨੇ ਮਦਦ ਤੇ ਲਗਾ ਟੋਟਲ ਜੇ ਮਦਰ ਦੱਸ ਸਰ ਟੋਟਲ ਟੋਟਲ ਮੈਂ ਕਿਹਾ ਸੀ ਤੁਹਾਨੂੰ ਆਲਰੇਡੀ ਦੱਸਿਆ 8 ਬੰਦੇ ਦੇ ਗਲਾਸ ਅਫੇਲ ਜਿਹੜੇ ਮਿਸਟਰ ਹੋਏ ਜਿਹੜੇ ਕੁਝ ਬੰਦੇ ਬੰਨੇ ਮੈਨੂੰ ਕੁਝ ਬੰਦੇ ਉਹਨਾਂ ਦੇ ਦਿਖਾਏ ਕਿ ਪਹਿਲਾ ਇਨਸੀਡੈਂਟ ਕੀ ਸੀ ਜਿਹਦੇ ਕਰਕੇ ਇੰਨੀ ਰੰਜਿਸ਼ ਬਣੀ ਪਹਿਲਾ ਇਨਸੀਡੈਂਟ ਕੋਲਵੇਡੀ ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਕਿ 2021 ਦੇ ਵਿੱਚ ਇਹਨਾਂ ਦਾ ਆਪਸ ਵਿੱਚ ਇਨਸੀਡੈਂਟ ਹੋਇਆ ਸੀਗਾ ਉਹਦੇ ਚ ਪੱਤਰਾ ਵਿੱਚ ਇਨਸੀਡੈਂਟ ਕੀ ਸੀਗਾ ਕਿ ਉਹਦੇ ਚ 306 ਦਾ ਐਫ ਆਈ ਆਰ ਜਿਹੜਾ ਹੈਗਾ ਜਿਹੜਾ ਅਨਕੀਮਜਾਂਬਾ ਦੇ ਕਲੱਬ ਨਾਲ ਹੋਇਆ ਸੀਗਾ ਇਸੇ ਕਰਕੇ ਇਹਨਾਂ ਦੀ ਪਹਿਲਾਂ ਕਿਸੇ ਪੋਲੀਟিক্যাল ਪਾਰਟੀਆਂ ਨਾਲ ਵੀ ਹੈਗਾ ਨਾ ਰਿਲੇਟਡ ਕੇਸ ਦੇ ਸੰਬੰਧ ਦੇ ਵਿੱਚ ਪਹਿਲਾ ਕੇਸੜਾ ਚੱਲਦਾ ਸੀ ਲੱਗਦਾ ਪਹਿਲਾਂ ਵੀ ਚੱਲਦੇ ਸੀ ਤੁਸੀਂ ها انا ديك لا بلا في بلا بلا